ਨਗਰ ਦੇ ਵਿੱਚ ਨਾ 15/12/24 ਨੂੰ ਸੰਗਰਾਂਦ ਦਾ ਦਿਹਾੜਾ ਸੀਗਾ। ਉੱਥੇ ਦੇ ਪਿਛਲਾ ਪ੍ਰਧਾਨ ਆਪਣਾ ਗੁਰਨਾਮ ਸਿੰਘ ਤੇ ਹੁਣ ਇਹਨਾਂ ਨੂੰ ਨਵਾਂ ਚੁਣਿਆ ਉੱਥੇ ਪ੍ਰਧਾਨ ਸਰਦਾਰ ਸੁੱਚਾ ਸਿੰਘ, ਦੋਏ ਇਕੱਠੇ ਹੋਏ ਸੀਗੇ। ਜਿਹੜੇ ਪੁਰਾਣੇ ਪ੍ਰਧਾਨ ਸੀਗੇ, ਉਹ ਸਪੀਕਰ ਲੈ ਕੇ ਕੁਛ ਭਾਸ਼ਣ ਲੱਗੇ ਸੀ ਕਰਨ, ਉਹ ਕਿਤੇ ਦੂਜੀ ਪਾਰਟੀ ਦੇ ਉਦੋਂ ਸਪੀਕਰ ਸਪੂਕਰ ਖੋਹਣ ਕਰਕੇ ਉਹਨਾਂ ਦੀ ਤੂੰ ਤੂੰ ਮੈਂ ਮੈਂ ਆਪਸ ਵਿੱਚ ਹੋ ਗਈ। ਉਹਦੀ ਪੜਤਾਲ ਚੱਲ ਰਹੀ ਹੈ। ਬਿਆਨ ਵਗੈਰਾ ਹੋ ਗਏ ਪਾਰਟੀ ਦੇ, ਸੁੱਚਾ ਸਿੰਘ ਪਾਰਟੀ ਵਗੈਰਾ ਦੇ, ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਇਹਨਾਂ ਦੀ ਕਾਰਵਾਈ।
ਕੁਝ ਪਤਾ ਲੱਗਿਆ ਜੀ, ਕਸੂਰ ਕਿਹਦਾ ਸੀ, ਕੀ ਮਾਮਲਾ, ਕਿਸ ਕਾਰਨ ਹੋਇਆ?
ਅਜੇ ਪੜਤਾਲ ਚੱਲ ਰਹੀ ਹੈ ਜੀ, ਅਜੇ ਕਰ ਰਹੇ ਹਾਂ ਜੀ, ਵੀਡੀਓ ਕੈਮਰੇ ਸਾਰੇ ਚੈੱਕ ਕਰ ਰਹੇ ਹਾਂ। ਜੋ ਵੀ ਆਉਣਗੇ ਤੱਥ, ਉਹਦੇ ਮੁਤਾਬਕ ਇਹਨਾਂ ਦੀ ਕਾਰਵਾਈ ਅਮਲ ਲਿਆਂਦੀ ਜਾਊਗੀ। ਨਗਰ ਦੇ ਵਿੱਚ ਨਾ 15/12/24 ਨੂੰ ਸੰਗਰਾਂਦ ਦਾ ਦਿਹਾੜਾ ਸੀਗਾ। ਉੱਥੇ ਦੇ ਪਿਛਲਾ ਪ੍ਰਧਾਨ ਆਪਣਾ ਗੁਰਨਾਮ ਸਿੰਘ ਤੇ ਹੁਣ ਇਹਨਾਂ ਨੂੰ ਨਵਾਂ ਚੁਣਿਆ ਉੱਥੇ ਪ੍ਰਧਾਨ ਸਰਦਾਰ ਸੁੱਚਾ ਸਿੰਘ, ਦੋਏ ਇਕੱਠੇ ਹੋਏ ਸੀਗੇ। ਜਿਹੜੇ ਪੁਰਾਣੇ ਪ੍ਰਧਾਨ ਸੀਗੇ, ਉਹ ਸਪੀਕਰ ਲੈ ਕੇ ਕੁਛ ਭਾਸ਼ਣ ਲੱਗੇ ਸੀ ਕਰਨ, ਉਹ ਕਿਤੇ ਦੂਜੀ ਪਾਰਟੀ ਦੇ ਉਦੋਂ ਸਪੀਕਰ ਸਪੂਕਰ ਖੋਹਣ ਕਰਕੇ ਉਹਨਾਂ ਦੀ ਤੂੰ ਤੂੰ ਮੈਂ ਮੈਂ ਆਪਸ ਵਿੱਚ ਹੋ ਗਈ। ਉਹਦੀ ਪੜਤਾਲ ਚੱਲ ਰਹੀ ਹੈ। ਬਿਆਨ ਵਗੈਰਾ ਹੋ ਗਏ ਪਾਰਟੀ ਦੇ, ਸੁੱਚਾ ਸਿੰਘ ਪਾਰਟੀ ਵਗੈਰਾ ਦੇ, ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਇਹਨਾਂ ਦੀ ਕਾਰਵਾਈ।
ਕੁਝ ਪਤਾ ਲੱਗਿਆ ਜੀ, ਕਸੂਰ ਕਿਹਦਾ ਸੀ, ਕੀ ਮਾਮਲਾ, ਕਿਸ ਕਾਰਨ ਹੋਇਆ?
ਅਜੇ ਪੜਤਾਲ ਚੱਲ ਰਹੀ ਹੈ ਜੀ, ਅਜੇ ਕਰ ਰਹੇ ਹਾਂ ਜੀ, ਵੀਡੀਓ ਕੈਮਰੇ ਸਾਰੇ ਚੈੱਕ ਕਰ ਰਹੇ ਹਾਂ। ਜੋ ਵੀ ਆਉਣਗੇ ਤੱਥ, ਉਹਦੇ ਮੁਤਾਬਕ ਇਹਨਾਂ ਦੀ ਕਾਰਵਾਈ ਅਮਲ ਲਿਆਂਦੀ ਜਾਊਗੀ।